ਸ਼੍ਰੋਮਣੀ ਅਕਾਲੀ ਦਲ ਦਾ ਕੀ ਭਵਿੱਖ ਹੋਊ ਤੇ ਕੀ ਸੁਖਬੀਰ ਸਿੰਘ ਬਾਦਲ ਹੋਰੀ ਹੀ ਪ੍ਰਧਾਨ ਬਣਨਗੇ ਜਾਂ ਅਕਾਲੀ ਦਲ ਖਿੰਡ ਜਾਊ? ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਇਸ ਕਮੇਟੀ ਦੇ ਉੱਤੇ ਕਾਬਜ਼ ਧਿਰ ਕਿਹੜੀ ਹੋਊਗੀ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਚੱਲਦੇ ਆ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅਕਾਲੀ ਦਲ ਦੇ ਪ੍ਰਧਾਨ ਬਣਦੇ ਆਏ ਆ, ਲਹਿੰਦੇ ਰਹੇ ਆ, ਮੁੱਖ ਮੰਤਰੀ ਬਣਦੇ ਆਏ ਆ, ਲਹਿੰਦੇ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਬਣਦੇ ਆਏ ਆ, ਲੱਥਦੇ ਆਏ ਆ, ਜਥੇਦਾਰ ਸਾਹਿਬ ਵੀ ਬਣਦੇ ਆਏ ਆ, ਲਹਿੰਦੇ ਆਏ ਆ। ਕਦੇ ਕਿਸੇ ਅਹੁਦੇ ਦੀ ਲੜਾਈ ਚੱਲੀ, ਕਦੇ ਕਿਸੇ ਅਹੁਦੇ ਦੀ ਲੜਾਈ ਚੱਲੀ, ਪਰ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਗੁੱਥਮ ਗੁੱਥਾ ਵਾਲੀ ਸਥਿਤੀ ਬਣੀ ਆ, ਜਿਵੇਂ ਇੱਕ ਦੂਜੇ ਦੀਆਂ ਪੱਗਾਂ ਨੂੰ ਪਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਲੀੜੇ ਲਾਹੇ ਜਾ ਰਹੇ ਆ, ਜਿਵੇਂ ਇੱਕ ਦੂਜੇ ਦੇ ਭੇਤ ਖੋਲ੍ਹੇ ਜਾ ਰਹੇ ਆ, ਕਦੇ ਤੁਲਨਾ ਕਰਕੇ ਦੇਖੋ ਵੀ ਜਿਵੇਂ ਸਿੱਖ ਆਗੂ ਆਪਸ ਦੇ ਵਿੱਚ ਲੜਦੇ ਆ, ਉਹ ਭਾਵੇਂ ਕੋਈ ਵੀ ਆ, ਤੁਸੀਂ ਗਲਤ ਕਿਸੇ ਨੂੰ ਮੰਨੋ, ਸਹੀ ਕਿਸੇ ਨੂੰ ਮੰਨੋ, ਇਹ ਤੁਹਾਡੀ ਮਰਜ਼ੀ ਆ, ਪਰ ਜਿਵੇਂ ਸਿੱਖੀ ਦੇ ਵਿੱਚ ਹੁੰਦਾ, ਸਿੱਖਾਂ ਦੇ ਵਿੱਚ ਹੁੰਦਾ, ਉਵੇਂ ਕਦੇ ਪਾਦਰੀਆਂ ਦੇ ਵਿੱਚ ਹੋਇਆ, ਉਵੇਂ ਕਦੇ ਮੌਲਵੀਆਂ ਦੇ ਵਿੱਚ ਹੋਇਆ, ਉਵੇਂ ਕਦੇ ਪੁਜਾਰੀਆਂ ਦੇ ਵਿੱਚ ਹੋਇਆ? ਕਦੇ ਆਪਾਂ ਇਸ ਲੈਵਲ ਦੇ ਉੱਤੇ ਗੱਲ ਸੁਣੀ, ਇਸ ਪੱਧਰ ਦੇ ਉੱਤੇ ਵੀ ਭਾਈ ਮੰਦਰਾਂ ਦੇ ਜਿਹੜੇ ਆਪਸ ਦੇ ਵਿੱਚ ਪੁਜਾਰੀ ਲੜ ਪਏ, ਕਦੇ ਮੌਲਵੀ ਆਪਸ ਦੇ ਵਿੱਚ ਇਵੇਂ ਲੜਦੇ ਸੁਣੇ? ਹਾਂ, ਉੱਥੇ ਵੀ ਇੱਕੜ ਦੁੱਕੜ ਘਟਨਾਵਾਂ ਵਾਪਰਦੀਆਂ ਹੁੰਦੀਆਂ, ਉਹ ਆਪਸ ਦੇ ਵਿੱਚ ਲੜਦੇ ਵੀ ਆ, ਸ਼ਾਇਦ ਉੱਥੇ ਵੀ ਅਹੁਦੇ ਲਈ, ਰੁਤਬੇ ਲਈ ਲੜਾਈ ਹੁੰਦੀ ਆ, ਪਰ ਜੋ ਕੁਝ ਸਿੱਖਾਂ ਦੇ ਵਿੱਚ ਚੱਲ ਰਿਹਾ, ਇਹ ਕੋਈ ਸੋਹਣੀ ਗੱਲ ਆ ਜਾਂ ਸਾਨੂੰ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ ਆ ਵੀ ਤੁਸੀਂ ਆਪਸ ਦੇ ਵਿੱਚ ਭਿੜੀ ਜਾਓ? ਲੜਦੇ ਅਸੀਂ ਫਰਾਂਸ ਦੇ ਵਿੱਚ ਪੱਗ ਦੀ ਲੜਾਈ ਆ, ਲੜਦੇ ਅਸੀਂ ਏਅਰਪੋਰਟਾਂ ਦੇ ਉੱਤੇ ਆ ਕਿ ਭਾਈ ਸਾਡੀ ਪੱਗ ਦੀ ਤਲਾਸ਼ੀ ਕਿਉਂ ਲਈ ਜਾਂਦੀ ਆ, ਸਾਨੂੰ ਕਿਹੜੀ ਗੱਲੋਂ ਆਹ ਗੱਲ ਕਹੀ ਜਾਂਦੀ, ਸਾਡੀ ਇੱਕ ਵੱਖਰੀ ਪਛਾਣ ਤੇ ਹੈਗੀ ਵੀ ਆ, ਸਾਡੀ ਦਸਤਾਰ ਦੀ ਬਹੁਤ ਵੱਡੀ ਮਹੱਤਤਾ ਹੈਗੀ ਵੀ ਆ। ਪਰ ਜਦੋਂ ਸਾਡੇ ਚੁਣੇ ਹੋਏ ਸਿੱਖ ਆਗੂ ਇੱਕ ਦੂਜੇ ਦੀ ਪੱਗ ਲਾਹੁਣ ਨੂੰ ਫਿਰਦੇ ਆ, ਇੱਕ ਦੂਜੇ ਨੂੰ ਨੰਗਾ ਕਰਦੇ ਆ, ਇੱਕ ਦੂਜੇ ਦੇ ਕਿਰਦਾਰ ਦੇ ਉੱਤੇ ਸਵਾਲ ਖੜ੍ਹਦੇ ਕਿ ਬੀਤੇ ਦੇ ਵਿੱਚ ਇਹਨੇ ਆਹ ਕੀਤਾ ਤੇ ਮੈਂ ਆਹ ਨਹੀਂ ਕੀਤਾ, ਇਹਨੇ ਆਹ ਕਰਕੇ ਦਿਖਾਤਾ ਤੇ ਇਹਨੇ ਆਹ ਕਰਕੇ ਦਿਖਾਤਾ, ਤਾਂ ਜਿਹੜਾ ਆਮ ਸਿੱਖ ਆ, ਜਿਹੜਾ ਆਮ ਵਿਅਕਤੀ ਆ, ਜਿਹੜਾ ਜਥੇਦਾਰ ਸਾਹਿਬਾਨ ਦੇ ਹੁਕਮ ਨੂੰ ਸਤ ਬਚਨ ਕਹਿ ਕੇ ਮੰਨਦਾ ਵੀ ਭਾਈ ਇਹ ਹੁਕਮਨਾਮਾ ਜਾਰੀ ਹੋਇਆ, ਉਹਦਾ ਇਸ ਵੇਲੇ ਕੀ ਕਸੂਰ ਆ? ਸਭ ਤੋਂ ਵੱਡਾ ਸਵਾਲ ਇਹ ਆ। ਸੁਖਬੀਰ ਸਿੰਘ ਬਾਦਲ ਦੇ ਲਈ ਇਸ ਵੇਲੇ ਬਹੁਤ ਵੱਡੀ ਚੁਣੌਤੀ ਵਾਲੀ ਘੜੀ ਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੀਤੇ ਦੇ ਵਿੱਚ ਜੋ ਕੁਝ ਕੀਤਾ ਜਾਂ ਕਰਾਇਆ ਗਿਆ ਜਾਂ ਜਿਵੇਂ ਹੋ ਗਿਆ, ਉਹਦੇ ਉੱਤੇ ਲੋਕਾਂ ਦੇ ਮਨਾਂ ਵਿੱਚ 100 ਤਰ੍ਹਾਂ ਦੇ ਸਵਾਲ ਆ। ਪਰ ਇਹ ਗੱਲ ਜ਼ਰੂਰ ਸੋਚ ਕੇ ਰੱਖਿਓ, ਦਿਮਾਗ ਦੇ ਵਿੱਚ ਰੱਖਿਓ ਕਿ ਇਸ ਵੇਲੇ ਇੱਕ ਨਵੇਂ ਅਕਾਲੀ ਦਲ ਦਾ ਫੁਟੇਰਾ ਹੋਣ ਵਾਲਾ, ਇੱਕ ਨਵਾਂ ਅਕਾਲੀ ਦਲ ਫੁੱਟਣ ਵਾਲਾ। ਪੰਜਾਬ ਦੇ ਵਿੱਚ ਅਕਾਲੀ ਦਲਾਂ ਦਾ ਬਣ ਜਾਣਾ, ਖਿੰਡ ਜਾਣਾ ਤੇ ਦੂਜਿਆਂ ਦੇ ਵਿੱਚ ਮਰਜ ਹੋ ਜਾਣਾ, ਰਲੇਵਾਂ ਹੋ ਜਾਣਾ ਕੋਈ ਨਵੀਂ ਗੱਲ ਨਹੀਂ। ਤੁਸੀਂ ਪਿਛਾਂਹ ਦੇ ਵੱਲ ਝਾਤ ਮਾਰ ਕੇ ਦੇਖ ਲਓ, ਤੁਸੀਂ ਪੰਜ ਦਹਾਕਿਆਂ ਦੇ ਵੱਲ ਝਾਤ ਮਾਰ ਕੇ ਦੇਖੋ, ਬਹੁਤ ਸਾਰੇ ਅਕਾਲੀ ਦਲ ਬਣੇ, ਬਹੁਤ ਸਾਰੇ ਮੁੱਕੇ, ਕੋਈ ਇੱਕ ਚੋਣ ਲੜ ਕੇ ਮੁੱਕ ਗਿਆ, ਕਿਸੇ ਦਾ ਰਲੇਵਾਂ ਚੋਣ ਲੜਨ ਤੋਂ ਪਹਿਲਾਂ ਹੀ ਹੋ ਗਿਆ, ਕੋਈ ਪਹਿਲਾਂ ਹੀ ਸਾਹ ਸਤਹੀਣ ਹੋ ਗਿਆ, ਕੋਈ ਇੱਕਦਮ ਊਰਜਾਵਾਨ ਹੋ ਗਿਆ। ਪਰ ਜੋ ਸ਼੍ਰੋਮਣੀ ਅਕਾਲੀ ਦਲ ਇੱਕ ਸਦੀ ਤੋਂ ਪੁਰਾਣਾ, ਉਹਦਾ ਇੰਨਾ ਮਾੜਾ ਹਾਲ ਹੋਊਗਾ ਇਹ ਕਦੇ ਸੋਚਿਆ ਨਹੀਂ ਸੀ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਵੀ ਮੈਦਾਨ ਦੇ ਵਿੱਚ ਆਏ ਆ ਤੇ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਜਥੇਦਾਰ ਸਾਹਿਬਾਨ ਨੂੰ ਇਸ ਤਰੀਕੇ ਨਾਲ ਲਾਂਭੇ ਕਰਨ ਦੇ ਮੈਂ ਹੱਕ ਦੇ ਵਿੱਚ ਨਹੀਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਇਸ ਗੱਲ ਦੇ ਉੱਤੇ ਦੁੱਖ ਹੋਇਆ। ਤੇ ਨਾਲ ਦੀ ਨਾਲ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਤੁਸੀਂ ਉਸ ਅਕਾਲੀ ਦਲ, ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸਵਾਲ ਖੜੇ ਕੀਤੇ ਆ ਜਿਹਨੇ ਤੁਹਾਨੂੰ ਇੰਨੇ ਵੱਡੇ ਮਾਣ ਸਨਮਾਨ ਦਿੱਤੇ ਆ ਅਕਾਲੀ ਦਲ ਨੇ। ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੁਹਾਡੇ ਪੜਦਾਦਾ ਸੁੰਦਰ ਸਿੰਘ ਮਜੀਠੀਆ ਇਹਦੇ ਪਹਿਲੇ ਪ੍ਰਧਾਨ ਹੁੰਦੇ ਸੀ, ਪਰ ਤੁਸੀਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਥਾਪੜਨ ਦੀ ਥਾਂ ਦੇ ਉੱਤੇ, ਨਾਲ ਖੜਨ ਦੀ ਥਾਂ ਦੇ ਉੱਤੇ ਜਿਹੜਾ ਇਸ ਵੇਲੇ ਭੰਬਲ ਭੂਸਾ ਪੈਦਾ ਕੀਤਾ, ਇਹ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਆ। ਕੀ ਜਿਹੜੇ ਇਹ ਪਿੱਠ ਦੇ ਵਿੱਚ ਛੁਰੇ ਮਾਰਨ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਛੁਰੇ ਆਮ ਸੰਗਤ ਦੀ ਪਿੱਠ ਦੇ ਵਿੱਚ ਨਹੀਂ ਵੱਜ ਰਹੇ? ਕੀ ਜਿਹੜੇ ਛੁਰੇ ਇਸ ਵੇਲੇ ਆਪਾਂ ਗੱਲ ਕਹਿੰਦੇ ਕਿ ਉਹਦੇ ਛੁਰਾ ਵੱਜ ਗਿਆ, ਉਹਦੇ ਛੁਰਾ ਵੱਜ ਗਿਆ, ਉਹਦੇ ਛੁਰਾ ਵੱਜ ਗਿਆ, ਭਰੋਸੇ ਦਾ ਛੁਰਾ ਨਹੀਂ ਵੱਜ ਰਿਹਾ, ਭਰੋਸਾ ਤੋੜਨ ਵਾਲਾ ਛੁਰਾ ਨਹੀਂ ਚੱਲ ਰਿਹਾ ਇਸ ਵੇਲੇ? ਇਹ ਗੱਲ ਜ਼ਰੂਰ ਸੋਚਣੀ ਵਿਚਾਰਨੀ ਬਣਦੀ ਆ। ਸੋ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਇਸ ਵੇਲੇ ਇੱਕ ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ ਆ, ਇੱਕ ਅਕਾਲੀ ਦਲ ਸੁਧਾਰ ਲਹਿਰ ਵਾਲੇ ਆਪਣੇ ਅਕਾਲੀ ਦਲ ਦੀ ਗੱਲ ਕਰਦੇ ਆ। ਉਧਰ ਬਿਕਰਮ ਸਿੰਘ ਮਜੀਠੀਆ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਆਪਣਾ ਅਕਾਲੀ ਦਲ ਬਣਾਉਣ, ਪਰ ਅਕਾਲੀ ਦਲ ਬਚਿਆ ਕਿਹੜਾ ਰਹੂਗਾ, ਜਿਉਂਦਾ ਕਿਹੜਾ ਰਹੂਗਾ ਤੇ ਬੀਜੇਪੀ ਕਿਹੜੇ ਅਕਾਲੀ ਦਲ ਨੂੰ ਮੂਹਰੇ ਕਰਕੇ ਤੇ ਆਪਣੀਆਂ ਇੱਛਾਵਾਂ ਦੀ ਪੂਰਤੀ ਕਰੂਗੀ, ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਤੈਰ ਰਿਹਾ। ਲੋਕ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਵੀ ਆਹ ਕੀ ਡਰਾਮਾ ਚੱਲ ਰਿਹਾ, ਆਹ ਕੀ ਪਖੰਡਬਾਜ਼ੀ ਹੋ ਰਹੀ ਆ। ਜੋ ਕੁੱਲ ਵਰਤਾਰਾ ਹੋ ਰਿਹਾ, ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ, ਉਹ ਕਈ ਤਰ੍ਹਾਂ ਦੇ ਦੋਸ਼ ਲਾਉਂਦੇ ਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਕਈ ਜਣੇ ਦੋਸ਼ ਲਾਉਂਦੇ ਆ। ਦੋ ਜਥੇਦਾਰ ਲਾਹ ਦਿੱਤੇ ਗਏ ਆ, ਜਿਹੜੇ ਨਵੇਂ ਜਥੇਦਾਰ ਬਣਾਏ ਗਏ ਆ ਉਹਨਾਂ ਨੂੰ ਕੁਝ ਕੁ ਪੰਥਕ ਧਿਰਾਂ ਇਹ ਗੱਲ ਕਹਿੰਦੀਆਂ, ਕੁਝ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਅਸੀਂ ਪ੍ਰਵਾਨ ਨਹੀਂ ਕਰਨਾ। ਉਹਨਾਂ ਦੀ ਪ੍ਰਵਾਨਗੀ ਤੋਂ ਬਿਨਾਂ ਹੀ ਦਿਨ ਚੜ੍ਹਦੇ ਸਾਰ ਤੇ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਹੋ ਜਾਂਦੀ ਹੈ। ਪਰ ਗੱਲ ਇਹ ਜੀ ਕਿ ਇਹ ਸਾਰੇ ਹਾਲਾਤ ਦੇ ਵਿੱਚ ਬਣਿਆ ਮਾਹੌਲ ਕੀ ਮੌਜੂ ਕਿਹਦਾ ਬਣ ਰਿਹਾ? ਮੌਜੂ ਸਾਡੇ ਕਿਤੇ ਸਿਧਾਂਤਾਂ ਦਾ ਤਾਂ ਨਹੀਂ ਬਣ ਰਿਹਾ? ਜੋ ਇਸ ਵੇਲੇ ਚੱਲ ਰਿਹਾ ਉਹਦੇ ਨਾਲ ਆਮ ਸੰਗਤ ਦਾ ਕਿਤੇ ਭਰੋਸਾ ਤਾਂ ਨਹੀਂ ਤਿੜਕ ਰਿਹਾ? ਇਹ ਜ਼ਰੂਰ ਸੋਚਣ ਵਾਲੀ ਗੱਲ ਆ। ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਬਾਰੇ ਬੜੇ ਲੰਮੇ ਸਮੇਂ ਤੋਂ ਖਬਰਾਂ ਆਉਂਦੀਆਂ ਕਿ ਭਾਈ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਸ਼ਾਇਦ ਕਰੂਰਾ ਮੇਲ ਨਹੀਂ ਖਾਂਦਾ। ਰਿਸ਼ਤੇਦਾਰੀਆਂ ਦੀ ਗੱਲ ਆ, ਇੱਕ ਉਹ ਧਿਰ ਜਿਹਨੂੰ ਕਿ ਪਹਿਲਾਂ ਹੀ ਬਾਹਰ ਕਰ ਦਿੱਤਾ ਗਿਆ, ਯਾਨੀ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੂੰ। ਇੱਕ ਉਹ ਧਿਰ ਆ ਜਿਹਦੇ ਵੱਲੋਂ ਕਿ ਆਪਣਿਆਂ ਨੂੰ ਹੀ ਇਹ ਗੱਲ ਕਹੀ ਗਈ ਹੈ ਕਿ ਭਾਈ ਮੈਂ ਤੁਹਾਡੇ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ। ਇਸ ਹਾਲਾਤ ਦੇ ਵਿੱਚ ਬੀਜੇਪੀ ਆਪਦਾ ਪੱਤਾ ਕਿਹੜਾ ਖੇਡੂਗੀ, ਕਿਹੜੇ ਅਕਾਲੀ ਦਲ ਨੂੰ ਮੂਹਰੇ ਕਰੂਗੀ? ਕੀ ਇਸ ਵੇਲੇ ਜਿਹੜਾ ਪਰਿਵਾਰਕ ਤੌਰ ਦੇ ਉੱਤੇ ਝੇੜਾ ਤੇ ਜਿਹੜਾ ਇਸ ਵੇਲੇ ਅਕਾਲੀ ਦਲ ਦੇ ਵਿੱਚ ਬਖੇੜਾ, ਉਹਦੇ ਵਿੱਚ ਬੀਜੇਪੀ ਐਂਟਰ ਕਰਕੇ, ਦਾਖਲ ਕਰਕੇ ਆਪਦੇ ਆਪ ਨੂੰ ਤੇ ਫਿਰ ਉਸ ਤੋਂ ਬਾਅਦ 2027 ਦੇ ਲਈ ਕਾਬਜ਼ ਧਿਰ ਤਾਂ ਨਹੀਂ ਬਣਨਾ ਚਾਹੁੰਦੀ? ਕਿਉਂਕਿ ਤੁਸੀਂ ਦੇਖੋ, ਪਿਛਾਂਹ ਵੱਲ ਝਾਤ ਮਾਰ ਕੇ ਦੇਖੋ, ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਨਾ। ਉੱਤੋਂ ਹਰ ਰੋਜ਼ ਕੋਈ ਨਾ ਕੋਈ ਨਵਾਂ ਪਟਾਕਾ ਪੈਂਦਾ। ਇਹਨਾਂ ਪਟਾਕਿਆਂ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਭੁਚਾਲ ਲਿਆਂਦਾ, ਇਹ ਭੁਚਾਲ ਆ ਜਿਹੜਾ ਇੱਥੇ ਆ ਕੇ ਖੜਦਾ, ਇੱਥੇ ਆ ਕੇ ਥੰਮਦਾ ਕਿ ਅਕਾਲੀ ਦਲ ਇੱਕ ਨਵਾਂ ਸਿਰਜਿਆ ਜਾਊਗਾ, ਉਸ ਅਕਾਲੀ ਦਲ ਨੂੰ ਊਰਜਾਵਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਵਕਤੀ ਤੌਰ ਦੇ ਉੱਤੇ ਕਹਿ ਲਈਏ ਜਾਂ ਸਥਾਈ ਤੌਰ ਦੇ ਉੱਤੇ ਕਹਿ ਲਈਏ ਬਹੁਤ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ, ਤੇ ਬਿਕਰਮ ਸਿੰਘ ਮਜੀਠੀਆ ਨੂੰ ਕੁਝ ਲੋਕਾਂ ਨੇ ਉਭਾਰਨਾ ਹੀ ਉਭਾਰਨਾ। ਵਿਚਾਰਧਾਰਕ ਮਤਭੇਦ ਹੋਣੇ ਹਰ ਘਰ ਦੇ ਵਿੱਚ ਹੁੰਦੇ ਆ, ਪਾਰਟੀਆਂ ਦੇ ਵਿੱਚ ਵੀ ਹੁੰਦੇ ਆ, ਪਰ ਜਿੰਨਾ ਰੌਲਾ ਇਸ ਵੇਲੇ ਅਕਾਲੀ ਦਲ ਦੇ ਵਿੱਚ ਆ ਤੇ ਜਿੰਨਾ ਰੌਲਾ ਇਸ ਵੇਲੇ ਸਿੱਖ ਸੰਸਥਾਵਾਂ ਦੇ ਵਿੱਚ ਆ, ਮੈਂ ਨਹੀਂ ਕਦੇ ਦੇਖਿਆ। ਤੁਸੀਂ ਦੇਖੋ ਵੀ ਬੀਜੇਪੀ ਦੇ ਵੱਲੋਂ ਕਦੇ ਇੰਨੇ ਰੌਲੇ ਰੱਪੇ ਪਾਏ ਗਏ ਆ? ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਦੇ ਵਿੱਚ ਆਪਣੇ ਕੋਈ 50 ਕੁ ਨੇਤਾਵਾਂ ਨੂੰ, 100 ਨੇਤਾਵਾਂ ਨੂੰ ਮੈਨੇਜ ਨਹੀਂ ਕੀਤਾ ਜਾ ਸਕਿਆ। ਜੋ ਹਾਲਾਤ ਬਣੇ ਪਏ ਆ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ। ਇਸ ਤੋਂ ਮਾੜੇ ਦਿਨ ਅਕਾਲੀ ਦਲ ਦੇ ਉੱਤੇ ਆ ਨਹੀਂ ਸਕਦੇ, ਪਰ ਜਿਹੜੀ ਲੀਡਰਸ਼ਿਪ ਆ ਉਹ ਇਹਨਾਂ ਦਿਨਾਂ ਦੇ ਵਿੱਚੋਂ ਕਿਵੇਂ ਅਕਾਲੀ ਦਲ ਦਾ ਉਭਾਰ ਕਰਦੀ ਆ, ਇਹ ਵਕਤ ਬਿਆਨ ਕਰੂਗਾ। ਫਿਰ ਗੱਲ ਮੁੱਕਦੀ ਮੈਂ ਇੱਥੇ ਕਰਦਾ ਵੀ ਜਥੇਦਾਰ ਸਾਹਿਬ ਨਵੇਂ ਬਣ ਗਏ ਆ, ਪਤਾ ਨਹੀਂ ਇਹ ਕਿੰਨਾ ਚਿਰ ਰਹਿਣਗੇ ਤੇ ਉਸ ਤੋਂ ਬਾਅਦ ਇਹ ਵੀ ਲਾਂਭੇ ਹੋ ਜਾਣਗੇ। ਪਤਾ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੇ 4 ਮਹੀਨਿਆਂ ਨੂੰ, 6 ਮਹੀਨਿਆਂ ਨੂੰ, 8 ਮਹੀਨਿਆਂ ਨੂੰ ਹੋ ਜਾਣ, ਉਹਦੇ ਨਾਲ ਪਤਾ ਨਹੀਂ ਜੀ ਕਿ ਆਉਂਦੇ ਸਮੇਂ ਦੇ ਵਿੱਚ ਕਿਹੜੀ ਧਿਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੋਵੇ। ਜਿਵੇਂ ਕਿ ਅੰਤਰਿਮ ਕਮੇਟੀ ਆ ਜਿਹੜੀ, ਉਹਦੇ ਵੱਲੋਂ ਲਏ ਗਏ ਫੈਸਲਿਆਂ ਦੇ ਉੱਤੇ ਟਿੱਪਣੀਆਂ ਹੋਈਆਂ, ਹੋ ਸਕਦਾ ਅੰਤਰਿਮ ਕਮੇਟੀ ਦੇ ਮੈਂਬਰ ਆਉਂਦੇ ਸਮੇਂ 'ਚ ਬਦਲੇ ਜਾਣ। ਜਿਵੇਂ ਕਿ 7 ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੀ, ਉਹਦੇ ਵਿੱਚੋਂ 2 ਮੈਂਬਰ ਪਹਿਲਾਂ ਹੀ ਕਰ ਗਏ, 5 ਮੈਂਬਰਾਂ ਨੇ ਅਸਹਿਮਤੀ ਪ੍ਰਗਟਾਈ ਆ। ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਇਹਨਾਂ ਕਮੇਟੀ ਦੇ ਮੈਂਬਰਾਂ ਦੀ ਕੋਈ ਵੁੱਕਤ ਨਾ ਰਵੇ, ਕੋਈ ਵਜੂਦ ਨਾ ਰਵੇ। ਪਰ ਅਕਾਲੀ ਦਲ ਦੇ ਵਿੱਚ ਦੋ ਦੋ ਭਰਤੀਆਂ ਚੱਲ ਰਹੀਆਂ। ਇੱਕ ਧਿਰ ਗੱਲ ਕਹਿੰਦੀ ਕਿ ਸਾਡੇ 10 ਲੱਖ ਤੋਂ ਵੱਧ ਮੈਂਬਰ ਹੋ ਗਏ ਆ, ਦੂਜੀ ਧਿਰ ਕਹਿੰਦੀ ਜੀ ਅਸੀਂ 18 ਤਰੀਕ ਤੋਂ ਮੈਂਬਰਸ਼ਿਪ ਭਰਤੀ ਕਰਨੀ ਆ। ਉਸ ਤੋਂ ਪਹਿਲਾਂ ਹੀ ਜਥੇਦਾਰ ਲਾਂਭੇ ਕਰ ਦਿੱਤੇ ਜਾਂਦੇ ਆ। ਇੱਥੇ ਕੀ ਚੱਲਦਾ ਹੋਊਗਾ ਆਮ ਸੰਗਤ ਦੇ, ਆਮ ਲੋਕਾਂ ਦੇ, ਆਮ ਸਿੱਖਾਂ ਦੇ? ਇੱਥੇ ਕੀ ਚੱਲਦਾ ਹੋਊਗਾ ਵੀ ਯਾਰ ਅਸੀਂ ਹੁਕਮਨਾਮਾ ਕਿਹਦਾ ਮੰਨੀਏ? ਅਕਾਲ ਤਖਤ ਸਾਹਿਬ ਦੇ ਬਾਰੇ ਕਿਹੋ ਜਿਹੀਆਂ ਗੱਲਾਂ ਹੁੰਦੀਆਂ? ਇਹ ਤਾਂ ਆਪਸ ਦੇ ਵਿੱਚ ਲੜੀ ਜਾਂਦੇ ਆ, ਇਹਨਾਂ ਨੇ ਸਿੱਖਾਂ ਦੀ ਏਕਤਾ ਦੀ ਗੱਲ ਕੀ ਕਰਨੀ ਆ? ਜਦੋਂ ਤਾਂ ਕੋਈ ਗੱਲ ਪੰਜਾਬੋਂ ਬਾਹਰਲੇ ਸੂਬੇ ਦੇ ਵਿੱਚ ਹੁੰਦੀ ਆ ਤੇ ਇਧਰਲੇ ਪਾਸਿਓਂ ਕਈ ਸਿੱਖ ਸੰਸਥਾਵਾਂ ਇਹ ਗੱਲ ਕਹਿਣਗੀਆਂ, ਅਸੀਂ ਫਲਾਣੇ ਸੂਬੇ ਦੀ ਸਰਕਾਰ ਨੂੰ ਤਾੜਨਾ ਕਰਦੇ ਹਾਂ, ਅਸੀਂ ਜੀ ਫਲਾਣੇ ਦੇਸ਼ ਦੀ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ ਕਿ ਸਿੱਖਾਂ ਦੇ ਨਾਲ ਆਹ ਕੁਝ ਨਾ ਕੀਤਾ ਜਾਵੇ। ਪਰ ਜਿਹੜਾ ਕੁਝ ਆਪਣੇ ਘਰ ਦੇ ਵਿੱਚ ਰੌਲਾ ਪਿਆ, ਸਾਡੀਆਂ ਕੰਧਾਂ ਢਹਿ ਰਹੀਆਂ, ਸਾਡੇ ਰੌਲੇ ਰੱਪੇ ਦੀਆਂ ਛੱਤਾਂ ਜਿਹੜੀਆਂ ਉਹ ਪਾਟੀਆਂ ਪਈਆਂ ਰੌਲੇ ਰੱਪੇ ਦੇ ਨਾਲ, ਤੇ ਭਾਈ ਇਹਨਾਂ ਛੱਤਾਂ ਨੂੰ ਲਿਪੂਗਾ ਕੌਣ? ਇਹ ਰੌਲੇ ਰੱਪੇ ਨੂੰ ਠੀਕ ਕਰੂਗਾ ਕੌਣ? ਇਹਨਾਂ ਕੰਧਾਂ ਨੂੰ ਡਿੱਗਣ ਤੋਂ ਕੌਣ ਬਚਾਊਗਾ? ਇਸ ਵੇਲੇ ਸਾਨੂੰ ਦੂਜਿਆਂ ਦੇ ਵੱਲ ਕਿ ਤੁਸੀਂ ਇਉਂ ਨਾ ਕਰੋ, ਇਹਦੀ ਥਾਂ ਦੇ ਉੱਤੇ ਅਸੀਂ ਆਪ ਨਾ ਇਵੇਂ ਕਰੀਏ, ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਬਈ ਜਿਹੜੀ ਧਿਰ ਇਸ ਵੇਲੇ ਕਾਬਜ਼ ਨਹੀਂ, ਉਹਨੇ ਕਾਬਜ਼ ਹੋਣ ਦੇ ਲਈ ਸਿੱਖੀ ਸਿਧਾਂਤਾਂ ਦੀ ਬਹੁਤ ਗੱਲ ਕਰਨੀ ਆ, ਤੇ ਜਿਹੜੀ ਧਿਰ ਕਾਬਜ਼ ਆ ਉਹਨੇ ਕਹਿਣਾ ਜੀ ਕਿ ਸਭ ਕੁਝ ਤਾਂ ਠੀਕ ਹੈ, ਤਾਂ ਐਵੇਂ ਰੌਲਾ ਪਾਉਂਦੇ, ਬੀਜੇਪੀ ਦੀ ਸਾਜ਼ਿਸ਼ ਆ, ਫਲਾਣਿਆਂ ਦੀ ਸਾਜ਼ਿਸ਼ ਆ। ਸਭ ਨੂੰ ਆਪੋ ਆਪਣੀਆਂ ਕੁਰਸੀਆਂ ਦੀ ਪਈ ਆ, ਸਭ ਨੂੰ ਆਪੋ ਆਪਣੀਆਂ ਅਹੁਦੇਦਾਰੀਆਂ ਦੀ ਪਈ ਆ। ਜਿਹੜੇ ਕੁਰਸੀਆਂ ਦਾ ਆਨੰਦ ਮਾਣ ਚੁੱਕੇ ਆ, ਉਹਨਾਂ ਦੇ ਕੋਲੇ ਕੁਰਸੀਆਂ ਨਹੀਂ, ਉਹਨਾਂ ਨੂੰ ਇਸ ਗੱਲ ਦਾ ਦੁੱਖ ਆ। ਜਿਹੜੇ ਕੁਰਸੀਆਂ ਦੇ ਉੱਤੇ, ਰੁਤਬਿਆਂ ਦੇ ਉੱਤੇ ਕਾਬਜ਼ ਆ, ਉਹ ਕਹਿੰਦੇ ਜੀ ਮੁੱਠੀ ਦੇ ਵਿੱਚ ਸਾਡੀ 'ਚ ਸਾਰਾ ਕੁਝ ਰਵੇ। ਤੀਜੀ ਧਿਰ ਆ ਜਿਹੜੀ ਉਹ ਗੱਲ ਕਹਿੰਦੀ ਵੀ ਇਹ ਦੋਨੋਂ ਹੀ ਗਲਤ ਆ, ਪੰਥ ਦੀ ਰਖਵਾਲੀ ਅਸੀਂ ਕਰ ਸਕਦੇ ਹਾਂ। ਚੌਥੀ ਧਿਰ ਆ ਜਿਹੜੀ ਇਹ ਗੱਲ ਕਹਿੰਦੀ ਕਿ ਸਾਨੂੰ ਭਾਵੇਂ ਉਹ ਹਿੰਦੂ ਧਰਮ ਵਾਲੇ ਕਹਿੰਦੇ ਆ, ਪਰ ਅਸੀਂ ਸਿੱਖੀ ਦੇ ਉੱਤੇ, ਸਿੱਖੀ ਸੰਸਥਾਵਾਂ ਦੇ ਉੱਤੇ ਕਾਬਜ਼ ਤਾਂ ਹੋਵਾਂਗੇ ਜੇਕਰ ਇਸ ਧਿਰ ਨੂੰ ਹੁਲਾਰਾ ਦੇਵਾਂਗੇ।
ਇਹ ਹੁਲਾਰਾ ਦੇਣ ਵਾਲੀ ਗੱਲ ਸਿੱਖ ਸੰਸਥਾਵਾਂ ਨੂੰ ਕਿਹੜੇ ਪਾਸੇ ਲੈ ਕੇ ਜਾਊ ਤੇ ਸਿੱਖੀ ਸਿਧਾਂਤਾਂ ਦੀ ਕਿੰਨੀ ਕੁ ਮਰਿਆਦਾ ਦੇ ਵਿੱਚ ਰਹੂ, ਇਹ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਜ਼ਰੂਰ ਪੈਦਾ ਹੁੰਦਾ। ਜਿਵੇਂ ਅੱਜ ਕੁੱਕੜ ਖੇਹ ਉੱਡ ਰਹੀ ਆ, ਜਿਵੇਂ ਇੱਕ ਦੂਜੇ ਦੇ ਨਾਲ ਲੜੋ ਲੜਾਈ ਹੁੰਦੇ ਆ, ਜਿਵੇਂ ਸ਼ਬਦਾਂ ਦੇ ਵਿੱਚ ਪੱਗਾਂ ਲਾਹੀਆਂ ਜਾ ਰਹੀਆਂ, ਜਿਸ ਤਰੀਕੇ ਦੇ ਨਾਲ ਨੰਗੇ ਇੱਕ ਦੂਜੇ ਨੂੰ ਕੀਤਾ ਜਾ ਰਿਹਾ, ਇਹ ਆਉਂਦੇ ਸਮੇਂ ਦੇ ਵਿੱਚ ਕਿਸੇ ਅਕਾਲੀ ਦਲ ਦੇ ਪੈਰ ਵੀ ਨਹੀਂ ਲੱਗਣੇ। ਪੈਰ ਥੱਲੇ ਬਟੇਰ ਆ ਜੇ ਗੱਲ ਵੱਖਰੀ ਵੀ ਇਹਨੇ ਇਹਦੀ ਵੋਟ ਤੋੜਤੀ, ਇਹਨੇ ਇਹਦੀ ਵੋਟ ਤੋੜਤੀ, ਇਹਨੇ ਇਹਦੀ ਜੜ੍ਹਾਂ 'ਚ ਬਹਿ ਗਿਆ, ਇਹਦੀਆਂ ਜੜ੍ਹਾਂ 'ਚ ਬਹਿ ਗਿਆ, ਪਰ ਤੁਸੀਂ ਕੁੱਲ ਮਿਲਾ ਕੇ ਮਰਿਆਦਾ ਦੀਆਂ ਜੜ੍ਹਾਂ 'ਚ ਤਾਂ ਨਹੀਂ ਬਹਿ ਰਹੇ। ਮੇਰੀ ਬੇਨਤੀ ਹੈ ਹੱਥ ਜੋੜ ਕੇ, ਦੇਖੋ ਸਾਡੇ ਬਾਰੇ ਤਾਂ ਭਾਵੇਂ ਇਹ ਗੱਲ ਕਹੀ ਜਾਵੇ ਤੁਸੀਂ ਸਿੱਖੀ ਸਿਧਾਂਤਾਂ ਨੂੰ ਜਾਣਦੇ ਹੀ ਨਹੀਂ, ਫਿਰ ਮੈਨੂੰ ਕਦੇ ਕਦੇ ਲੱਗਦਾ ਜੀ ਕਿ ਵਧੀਆ ਗੱਲ ਆ ਅਸੀਂ ਘੱਟ ਜਾਣਦੇ ਹਾਂ, ਕਿਉਂਕਿ ਜੇ ਬਾਹਲਾ ਜਾਣਨ ਲੱਗ ਪਏ ਫਿਰ ਅਸੀਂ ਵੀ ਤੁਹਾਡੇ ਬਾਰੇ, ਤੁਹਾਡੇ ਵਾਂਗੂ ਕਿਸੇ ਨਾ ਕਿਸੇ ਬਾਰੇ ਕਵਾਂਗੇ ਤੂੰ ਗਲਤ ਆ, ਤੂੰ ਸਿੱਖੀ ਦੇ ਮਾਮਲੇ 'ਚ ਆਹ ਕੀਤਾ, ਤੂੰ ਐਂ ਕੀਤਾ। ਸਿਧਾਂਤਾਂ ਦੇ ਉੱਤੇ ਖਰੇ ਰਹਿਣ ਵਾਲੇ ਤੇ ਨਿਮਰ ਰਹਿਣ ਵਾਲੇ ਤੇ ਸਾਦਗੀ 'ਚ ਰਹਿਣ ਵਾਲੇ ਤੇ ਅਹੁਦੇਦਾਰੀਆਂ ਦੀ ਪੂਛ ਨਾ ਚਾਹੁਣ ਵਾਲੇ ਲੋਕਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਅੱਜ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ ਇਹ ਪ੍ਰਤੀਤ ਹੁੰਦਾ, ਜੇਕਰ ਇੱਕ ਨਵਾਂ ਅਕਾਲੀ ਦਲ ਖੜਾ ਹੋਇਆ ਤੇ ਜਥੇਦਾਰ ਕੌਣ ਬਣਾਇਆ ਜਾਊਗਾ, ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਆ। ਕੀ ਆਉਂਦੇ ਸਮੇਂ ਦੇ ਵਿੱਚ ਜੀਜੇ ਸਾਲੇ ਦੀ ਸ਼ਬਦਕ ਤੌਰ ਦੇ ਉੱਤੇ, ਅਸਿੱਧੇ ਤਰੀਕੇ ਦੀ ਸ਼ਬਦਕ ਤੌਰ ਤੇ ਜਿਹੜੀ ਜੰਗ ਆ, ਇਹ ਕਿਸੇ ਪਾਸੇ ਨੂੰ ਕਿਸੇ ਹੋਰ ਪਾਰਟੀ ਨੂੰ ਹੁਲਾਰਾ ਦੇਊਗੀ? ਕੀ ਬਿਕਰਮ ਸਿੰਘ ਮਜੀਠੀਆ ਮੂਹਰੇ ਆ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਕਰ ਜਾਣਗੇ, ਜਾਂ ਇਹ ਪਰਿਵਾਰਕ ਝੇੜਾ ਬਹੁਤ ਜਲਦ ਖਤਮ ਹੋ ਜਾਣਾ ਤੇ ਜਾਂ ਫਿਰ ਜਥੇਦਾਰੀਆਂ ਹੋਰਾਂ ਦੇ ਕੋਲੇ ਆ ਜਾਣੀਆਂ ਤੇ ਜਿਹੜੇ ਨਵੇਂ ਬਣੇ ਆ ਤੇ ਉਹ ਇਸ ਵੇਲੇ ਸੰਕਟ ਦੇ ਵਿੱਚੋਂ ਅਕਾਲੀ ਦਲ ਨੂੰ ਕਿਵੇਂ ਕੱਢਦੇ ਆ, ਇਹ ਸਮਾਂ ਦੱਸੂਗਾ। ਜਦੋਂ ਵੀ ਕਦੇ ਲੜਾਈ ਹੁੰਦੀ ਆ ਨਾ ਵੀ ਭਾਈ ਤੁਸੀਂ ਸਿੱਖੀ ਦੀ ਗੱਲ ਕਰਦੇ, ਰਾਜਨੀਤੀ ਕਿਉਂ ਕਰਦੇ ਆ, ਤੇ ਫਿਰ ਉੱਤਰ ਦਿੱਤਾ ਜਾਂਦਾ ਕਈ ਸਿੱਖ ਆਗੂਆਂ ਦੇ ਵੱਲੋਂ ਕਿ ਗੁਰੂ ਸਾਹਿਬ ਨੇ ਗੱਲ ਕਹੀ ਸੀ ਮੀਰੀ ਤੇ ਪੀਰੀ ਦੀ। ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਦੀ ਗੱਲ ਕਹੀ ਸੀ, ਪੱਗਾਂ ਲਾਹੁਣ ਦੀ ਗੱਲ ਥੋੜ੍ਹੀ ਕਹੀ ਸੀ, ਅਹੁਦੇਦਾਰੀਆਂ ਦੇ ਖੋਹਣ ਦੀ ਗੱਲ ਥੋੜ੍ਹੀ ਕਹੀ ਸੀ। ਉਹਨਾਂ ਨੇ ਸਿਧਾਂਤਾਂ ਦੀ ਗੱਲ ਵੀ ਕਹੀ ਸੀ, ਜਿਹੜੇ ਕਿ ਇਸ ਵੇਲੇ ਸਿਧਾਂਤ ਲੱਭਦੇ ਨਹੀਂ। ਕੁਰਸੀ ਤੋਂ ਲਾਂਭੇ ਕਰ ਦੋ, ਦੂਜੇ ਨੂੰ ਨੰਗਾ ਕਰਨ ਤੁਰ ਪੈਂਦੇ ਆ। ਕੁਰਸੀ ਤੇ ਬਿਠਾ ਦਿਓ, ਕਹਿੰਦੇ ਨਹੀਂ ਜੀ ਸਿੱਖੀ ਦੀ ਬਹੁਤ ਵਧੀਆ ਸਾਰੀ ਪ੍ਰਕਿਰਿਆ ਚੱਲ ਰਹੀ ਆ। ਤੁਸੀਂ ਇਸ ਵੇਲੇ ਸਿੱਖ ਸੰਸਥਾਵਾਂ ਦਾ ਸਾਰਿਆਂ ਨੇ, ਜਿੰਨੇ ਵੀ ਆ, ਭਾਵੇਂ ਇੱਧਰਲੀ ਧਿਰ ਆ, ਭਾਵੇਂ ਆਹ ਧਿਰ ਆ ਤੇ ਭਾਵੇਂ ਆਹ ਧਿਰ ਆ, ਤੁਸੀਂ ਸਾਰਿਆਂ ਨੇ ਮਜ਼ਾਕ ਬਣਾ ਕੇ ਰੱਖਿਆ। ਇਸ ਮਜ਼ਾਕ ਦੇ ਉੱਤੇ ਲੋਕ ਵਿਚਾਰ ਕਰ ਰਹੇ ਆ ਤੇ ਜਿਹੜੀ ਧਿਰ ਇਸ ਵੇਲੇ ਤੁਹਾਡੇ ਵਿੱਚ ਸੰਨ ਲਾਉਣਾ ਚਾਹੁੰਦੀ ਆ, ਉਹਦੀਆਂ ਬਾਛਾਂ ਖਿੜੀਆਂ ਪਈਆਂ ਵੀ ਭਾਈ ਤੁਸੀਂ ਇਸੇ ਲਾਇਕ ਹੋ। ਉਹ ਤੁਹਾਨੂੰ ਡੱਡੂਆਂ ਦੀ ਪੰਸੇਰੀ ਵਰਗੇ ਸਮਝਦੇ ਆ ਵੀ ਕਦੇ ਵੀ ਡੱਡੂ 5 ਕਿਲੋ ਤੋਲੇ ਨਹੀਂ ਜਾ ਸਕੇ, ਜਦੋਂ 4.75 ਕਿਲੋ ਹੁੰਦੇ ਚਾਰ ਜਣੇ ਛਾਲਾਂ ਮਾਰ ਜਾਂਦੇ, ਤੁਸੀਂ ਉਵੇਂ ਹੀ ਇਸ ਵੇਲੇ। ਆਜੋ ਆਪਾਂ ਇਕਜੁੱਟਤਾ ਦਾ ਪ੍ਰਗਟਾਵਾ ਕਰੀਏ। ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪ੍ਰਧਾਨਗੀਆਂ ਮਿਲਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਤੁਸੀਂ ਸਿਧਾਂਤਕ ਤੌਰ ਤੇ ਕਿੱਥੇ ਹੋ? ਕਿਤੇ ਵੀ ਨਹੀਂ। ਤੁਸੀਂ ਇੱਕ ਦੂਜੇ ਨੂੰ ਨੰਗਾ ਕਰਦੇ ਕਰਦੇ ਆਪ ਵੀ ਨੰਗੇ ਹੋਏ ਪਏ ਆ। ਇਸ ਵੇਲੇ ਸੋਚੋ, ਵਿਚਾਰੋ, ਸਮਝੋ। ਬੇਨਤੀ ਆ, ਅਸੀਂ ਤਾਂ ਚਲੋ ਸਿਧਾਂਤਾਂ ਦੇ ਉੱਤੇ ਓਨਾ ਪਹਿਰਾ ਨਾ ਦੇ ਸਕੀਏ, ਤੁਹਾਡੇ ਤੋਂ ਵੱਧ ਆਸ ਕਰਦੇ ਆ। ਇੱਥੇ ਜਿਹੜਾ ਆਉਂਦਾ ਕੋਈ ਨਵੇਂ ਤੂੰਬੀ ਡੰਡਾ ਪਾ ਕੇ ਬੈਠ ਜਾਂਦਾ, ਲਓ ਜੀ ਮੈਂ ਇਹਨੂੰ ਐਂ ਦੱਸਦਾ, ਮੇਰੇ ਕੋਲੇ ਇੱਕ ਫਲਾਣਾ ਸਬੂਤ ਆ, ਮੇਰੇ ਕੋਲੇ ਫਲਾਣਾ ਸਬੂਤ ਆ, ਜਨਾਨੀ ਨਾਲ ਫਿਰਦਾ ਸੀ, ਆਹ ਐਂ ਕਰਦਾ ਸੀ, ਇਹਦਾ ਕਛਹਿਰਾ ਇਦਾਂ ਦਾ, ਇਹਦਾ ਅੰਡਰਵੀਅਰ ਇਦਾਂ ਦਾ। ਆਹ ਗੱਲਾਂ ਤੁਸੀਂ ਕਰਦੇ ਹੋ, ਤੁਹਾਡਾ ਮੌਜੂ ਉੱਡ ਰਿਹਾ। ਦੁਨੀਆ ਭਰ ਦੇ ਵਿੱਚ ਬੈਠੇ ਹੋਰ ਧਰਮਾਂ ਦੇ ਲੋਕ ਇਹ ਗੱਲ ਕਹਿੰਦੇ ਵੀ ਜਿੰਨਾ ਸਿੱਖਾਂ ਦੇ ਵਿੱਚ ਇਹਨਾਂ ਆਗੂਆਂ 'ਚ ਰੌਲਾ, ਓਨਾ ਪਾਦਰੀਆਂ ਦੇ ਵਿੱਚ ਨਹੀਂ ਆ, ਓਨਾ ਮੌਲਵੀਆਂ ਦੇ ਵਿੱਚ ਨਹੀਂ ਆ।
ਓਨਾ ਕਿਸੇ ਹੋਰ ਦੇ ਵਿੱਚ ਨਹੀਂ ਆ। ਤੁਸੀਂ ਵੀ ਰੌਲਾ ਨਾ ਪਾਓ, ਜੋ ਹੈ ਰੌਲਾ ਉਹਨੂੰ ਨਿਬੇੜੋ, ਨਜਿੱਠੋ ਤੇ ਏਕੇ ਦੀ ਗੱਲ ਕਰੋ।